ਮੇਰੇ ਪਰਿਵਾਰ ਨੂੰ ਮੇਰੀ ਪਤਨੀ ਕਦੇ ਮਨਜ਼ੂਰ ਹੀ ਨਹੀਂ ਸੀ। ਮਾਂ ਤੇ ਭੈਣ ਰੋਜ਼ ਕਹਿੰਦੀਆਂ ਸੀ ਕਿ ਇਸ ਨੂੰ ਤਲਾਕ ਦੇ ਦੇ। ਇੱਕ ਦਿਨ ਦਬਾਅ ਪਾ ਕੇ ਤਲਾਕ ਦੇ ਪੇਪਰ ਮੇਰੇ ਸਾਹਮਣੇ ਰੱਖ ਦਿੱਤੇ। ਮੇਰੀ ਪਤਨੀ ਅੱਥਰੂਆਂ ਵਿੱਚ ਡੁੱਬ ਕੇ ਬੋਲੀ, "ਇੰਜ ਨਾ ਕਰੋ।" ਪਰ ਮੈਂ ਦਸਤਖ਼ਤ ਕਰ ਦਿੱਤੇ। ਉਸ ਨੂੰ ਧੱਕਾ ਦੇ ਕੇ ਘਰੋਂ ਕੱਢ ਦਿੱਤਾ। ਉਹ ਹਨੇਰੇ ਵਿੱਚ ਜਾਂਦੀ ਜਾਂਦੀ ਬਦਦੁਆ ਦੇ ਕੇ ਚੱਲ ਗਈ। ਸਵੇਰੇ ਭੈਣ ਦੀਆਂ ਚੀਕਾਂ ਨਾਲ ਸਾਰਾ ਘਰ ਦਹਿਲ ਉੱਠਿਆ, ਕਿਉਂਕਿ ਸਵੇਰ ਦਾ ਸਮਾਂ ਸੀ। ਮੁਹੱਲਾ ਹੌਲੀ-ਹੌਲੀ ਜਾਗ ਰਿਹਾ ਸੀ। ਮੰਦਰਾਂ ਦੀਆਂ ਘੰਟੀਆਂ ਦੀ ਆਵਾਜ਼ ਅਤੇ ਪੰਛੀਆਂ ਦੀ ਚਹਿਲ-ਪਹਿਲ ਮਾਹੌਲ ਨੂੰ ਸ਼ਾਂਤ ਤੇ ਸਕੂਨ ਭਰਿਆ ਬਣਾ ਰਹੀ ਸੀ। ਮੈਂ ਬਰਾਂਡੇ ਵਿੱਚ ਬੈਠਾ ਹੱਥ ਵਿੱਚ ਚਾਹ ਦਾ ਪਿਆਲਾ ਫੜ ਕੇ ਅਖ਼ਬਾਰ ਪੜ੍ਹ ਰਿਹਾ ਸੀ। ਅੰਦਰ ਰਸੋਈ ਵਿੱਚੋਂ ਬਰਤਨਾਂ ਦੀ ਖਣਖਣਾਹਟ ਦੀ ਆਵਾਜ਼ ਆ ਰਹੀ ਸੀ। ਮੇਰੀ ਪਤਨੀ ਤਾਨੀਆ ਨਾਸ਼ਤਾ ਬਣਾ ਰਹੀ ਸੀ। ਸਾਡੇ ਵਿਆਹ ਨੂੰ ਹਜੇ ਇੱਕ ਸਾਲ ਵੀ ਪੂਰਾ ਨਹੀਂ ਹੋਇਆ ਸੀ, ਪਰ ਸੱਚਾਈ ਇਹ ਸੀ ਕਿ ਸਾਡੀ ਜ਼ਿੰਦਗੀ ਉਹ ਨਹੀਂ ਸੀ ਜਿਹੜੀ ਮੈਂ ਸੁਪਨਿਆਂ ਵਿੱਚ ਸੋਚੀ ਸੀ। ਕਾਲਜ ਦੇ ਦਿਨਾਂ ਵਿੱਚ ਮੇਰੀ ਮੁਲਾਕਾਤ ਤਾਨੀਆ ਨਾਲ ਹੋਈ ਸੀ। ਮੈਨੂੰ ਤਾਨੀਆ ਬਹੁਤ ਪਸੰਦ ਆਈ। ਹੌਲੀ-ਹੌਲੀ ਦੋਸਤੀ ਹੋਈ ਅਤੇ ਉਹ ਦੋਸਤੀ ਪਿਆਰ ਵਿੱਚ ਬਦਲ ਗਈ। ਕਾਲਜ ਦੇ ਦਿਨਾਂ ਵਿੱਚ ਅਸੀਂ ਦੋਵੇਂ ਇੱਕ ਦੂਜੇ ਦੇ ਬਹੁਤ ਨੇੜੇ ਆ ਗਏ ਸੀ। ਫਿਰ ਪਰਿਵਾਰ ਦੀਆਂ ਮੁਸ਼ਕਿਲਾਂ ਦੇ ਬਾਵਜੂਦ ਮੈਂ ਉਸ ਨਾਲ ਵਿਆਹ ਕਰਨ ਦਾ ਫੈਸਲਾ ਲਿਆ। ਮੈਨੂੰ ਲੱਗਿਆ ਸੀ ਕਿ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਅਤੇ ਸਹੀ ਫੈਸਲਾ ਹੈ। ਮੈਂ ਉਸ ਨਾਲ ਵਿਆਹ ਕਰਵਾ ਲਿਆ, ਪਰ ਵਿਆਹ ਤੋਂ ਬਾਅਦ ਹਾਲਾਤ ਉਹ ਨਹੀਂ ਰਹੇ ਜਿਵੇਂ ਸੁਪਨਿਆਂ ਵਿੱਚ ਦੇਖੇ ਸੀ। ਵਿਆਹ ਦੇ ਸ਼ੁਰੂਆਤੀ ਦਿਨ ਬਹੁਤ ਖੁਸ਼ਨੁਮਾ ਸੀ। ਅਸੀਂ ਹੱਸਦੇ, ਗੱਲਾਂ ਕਰਦੇ, ਛੋਟੀਆਂ-ਛੋਟੀਆਂ ਖੁਸ਼ੀਆਂ ਵੰਡਦੇ। ਮੈਨੂੰ ਲੱਗਦਾ ਸੀ ਕਿ ਭਾਵੇਂ ਸੰਸਾਰ ਵਿਰੋਧੀ ਹੋਵੇ, ਪਰ ਜੇ ਅਸੀਂ ਦੋਵੇਂ ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਸਭ ਕੁਝ ਠੀਕ ਹੋ ਜਾਵੇਗਾ। ਪਰ ਸ਼ਾਇਦ ਮੇਰੀ ਸੋਚ ਅਧੂਰੀ ਸੀ। ਮੇਰੀ ਮਾਂ ਅਤੇ ਭੈਣ ਕ੍ਰਿਤਿਕਾ ਨੂੰ ਤਾਨੀਆ ਬਿਲਕੁਲ ਪਸੰਦ ਵੀ ਨਹੀਂ ਸੀ। ਉਹਨਾਂ ਨੂੰ ਲੱਗਦਾ ਸੀ ਕਿ ਮੈਂ ਉਹਨਾਂ ਦੀ ਪਸੰਦ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਮਨ ਦੀ ਕੀਤੀ। ਮਾਂ ਨੂੰ ਲੱਗਦਾ ਸੀ ਕਿ ਤਾਨੀਆ ਘਰ ਵਿੱਚ ਉਹਨਾਂ ਦੀ ਇੱਜ਼ਤ ਖੋਹ ਲਵੇਗੀ, ਜਦਕਿ ਕ੍ਰਿਤਿਕਾ ਨੂੰ ਲੱਗਦਾ ਸੀ ਕਿ ਹੁਣ ਘਰ ਵਿੱਚ ਉਸ ਦੀ ਅਹਿਮੀਅਤ ਘਟ ਜਾਵੇਗੀ। ਤਾਨੀਆ ਬਹੁਤ ਕੋਸ਼ਿਸ਼ ਕਰਦੀ ਸੀ ਕਿ ਸਾਰਿਆਂ ਨੂੰ ਖੁਸ਼ ਰੱਖੇ, ਪਰ ਉਸ ਦੀ ਹਰ ਕੋਸ਼ਿਸ਼ ਨੂੰ ਤਾਅਨੇ ਤੇ ਤਿਰਸਕਾਰ ਮਿਲਦਾ ਸੀ। ਮੈਨੂੰ ਅੱਜ ਵੀ ਯਾਦ ਹੈ, ਇੱਕ ਸਵੇਰ ਦਾ ਸਮਾਂ ਸੀ ਜਦੋਂ ਤਾਨੀਆ ਮੁਸਕਰਾਉਂਦੀ ਹੋਈ ਨਾਸ਼ਤੇ ਦੀ ਥਾਲੀ ਲੈ ਆਈ ਅਤੇ ਬੋਲੀ, "ਅੱਜ ਮੈਂ ਤੁਹਾਡੇ ਲਈ ਤੁਹਾਡੀ ਪਸੰਦ ਦੇ ਆਲੂ ਦੇ ਪਰੌਂਠੇ ਬਣਾਏ ਹਨ।" ਮੇਰੇ ਚਿਹਰੇ 'ਤੇ ਮੁਸਕਾਨ ਆ ਗਈ। ਮੈਂ ਪਹਿਲੀ ਬੁਰਕੀ ਚੱਕੀ ਹੀ ਸੀ ਕਿ ਕ੍ਰਿਤਿਕਾ ਨੇ ਤਾਅਨਾ ਕੱਸਦੇ ਹੋਏ ਕਿਹਾ, "ਵਾਹ, ਭਾਬੀ ਤਾਂ ਬੜੀ ਰਸੋਈਆ ਨਿਕਲੀ। ਪਰ ਦੇਖ ਲਿਓ ਭਾਜੀ, ਇੱਕ ਦਿਨ ਪੇਟ ਦਰਦ ਨਾਲ ਹਸਪਤਾਲ ਭੱਜਣਾ ਪਵੇਗਾ।" ਤਾਨੀਆ ਚੁੱਪ ਰਹਿ ਗਈ। ਉਸ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਸੀ, ਪਰ ਮੈਂ ਸਮਝ ਰਿਹਾ ਸੀ ਕਿ ਅੰਦਰੋਂ ਉਸ ਨੂੰ ਕਿੰਨਾ ਬੁਰਾ ਲੱਗਿਆ ਹੋਵੇਗਾ। ਮਾਂ ਨੇ ਵੀ ਕ੍ਰਿਤਿਕਾ ਦਾ ਸਾਥ ਦਿੱਤਾ ਅਤੇ ਕਿਹਾ, "ਸਾਡੇ ਘਰ ਦੀਆਂ ਨੂੰਹਾਂ ਨੇ ਕਦੀ ਇੰਨਾ ਦਿਖਾਵਾ ਨਹੀਂ ਕੀਤਾ ਜਿੰਨਾ ਆਉਂਦਾ ਹੈ ਚੁੱਪਚਾਪ ਕਰਦੀਆਂ ਹਨ। ਇਹ ਤਾਂ ਹਰ ਗੱਲ ਵਿੱਚ ਨਾਟਕ ਕਰਦੀ ਹੈ।" ਮੇਰਾ ਦਿਲ ਭਰ ਆਇਆ। ਮੈਂ ਕਿਹਾ, "ਮਾਂ, ਰਹਿਣ ਦਿਓ, ਮੈਨੂੰ ਚੰਗਾ ਲੱਗਦਾ ਹੈ ਕਿ ਉਹ ਮੇਰੀ ਪਸੰਦ ਦਾ ਖਾਣਾ ਬਣਾਉਂਦੀ ਹੈ।"
ਇਸ ਵਿੱਚ ਦਿਖਾਵੇ ਵਾਲੀ ਕੀ ਗੱਲ ਹੈ?" ਤਾਨੀਆ ਨੇ ਮੇਰੇ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਚਮਕ ਸੀ ਕਿ ਮੈਂ ਉਸ ਦਾ ਸਾਥ ਦਿੱਤਾ। ਪਰ ਮਾਂ ਤੇ ਕ੍ਰਿਤਿਕਾ ਦੇ ਚਿਹਰੇ 'ਤੇ ਨਫ਼ਰਤ ਤੇ ਗੁੱਸਾ ਸਾਫ਼ ਦਿਖ ਰਿਹਾ ਸੀ। ਹੌਲੀ-ਹੌਲੀ ਵਧਦੇ ਇਲਜ਼ਾਮਾਂ ਨਾਲ ਦਿਨ ਬੀਤਦੇ ਗਏ ਤੇ ਹਾਲਾਤ ਵਿਗੜਦੇ ਗਏ। ਇੱਕ ਦਿਨ ਤਾਨੀਆ ਨੂੰ ਤੇਜ਼ ਬੁਖ਼ਾਰ ਸੀ, ਫਿਰ ਵੀ ਉਸਨੇ ਸਵੇਰ ਤੋਂ ਪੂਰਾ ਘਰ ਸੰਭਾਲਿਆ ਹੋਇਆ ਸੀ। ਜਦੋਂ ਉਹ ਕਮਰੇ ਵਿੱਚ ਜਾ ਕੇ ਥੋੜ੍ਹੀ ਦੇਰ ਲੇਟ ਗਈ ਤਾਂ ਕ੍ਰਿਤਿਕਾ ਆ ਧਮਕੀ ਤੇ ਉੱਚੀ ਆਵਾਜ਼ ਵਿੱਚ ਬੋਲੀ। "ਮਾਂ, ਦੇਖੋ ਤਾਂ, ਭਾਬੀ ਆਰਾਮ ਫ਼ਰਮਾ ਰਹੀ ਹੈ। ਘਰ ਦਾ ਕੋਈ ਕੰਮ ਨਹੀਂ ਕਰਦੀ ਤੇ ਫਿਰ ਕਹੇਗੀ ਕਿ ਥੱਕ ਗਈ ਹਾਂ।" ਤਾਨੀਆ ਨੇ ਹੌਲੀ ਜਿਹੀ ਕਿਹਾ, "ਕ੍ਰਿਤਿਕਾ, ਮੈਂ ਸਵੇਰ ਤੋਂ ਸਾਰਾ ਕੰਮ ਕਰ ਰਹੀ ਹਾਂ, ਬੱਸ ਥੋੜ੍ਹੀ ਦੇਰ ਬੁਖ਼ਾਰ ਕਰਕੇ ਲੇਟੀ ਹਾਂ।" ਮਾਂ ਵੀ ਕਮਰੇ ਵਿੱਚ ਆ ਗਈ ਤੇ ਬੋਲੀ, "ਤੂੰ ਬਹਾਨੇ ਤਾਂ ਚੰਗੇ ਬਣਾ ਲੈਂਦੀ ਹੈਂ। ਸਾਡੀ ਪੀੜ੍ਹੀ ਨੇ ਕਦੇ ਬਿਮਾਰੀ ਦਾ ਬਹਾਨਾ ਬਣਾ ਕੇ ਕੰਮ ਨਹੀਂ ਛੱਡਿਆ।" ਮੈਂ ਕਮਰੇ ਵਿੱਚ ਦਾਖ਼ਲ ਹੋਇਆ ਤੇ ਉਹਨਾਂ ਦੀਆਂ ਗੱਲਾਂ ਸੁਣੀਆਂ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਕਿਹਾ, "ਤਾਨੀਆ! ਜੇ ਤੈਨੂੰ ਬੁਖ਼ਾਰ ਹੈ ਤਾਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?" ਤੇ ਮਾਂ ਤੇ ਕ੍ਰਿਤਿਕਾ, "ਤੁਸੀਂ ਲੋਕ ਇੰਨੀ ਛੋਟੀ ਜਿਹੀ ਗੱਲ 'ਤੇ ਇੰਨਾ ਵੱਡਾ ਮੁੱਦਾ ਕਿਉਂ ਬਣਾ ਰਹੇ ਹੋ? ਮਾਂ, ਇਹ ਸਭ ਕਿਉਂ? ਜੇ ਉਹ ਬਿਮਾਰ ਹੈ ਤਾਂ ਉਸਨੂੰ ਆਰਾਮ ਕਰਨ ਦਿਓ।" ਤਾਨੀਆ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਮੇਰੇ ਵੱਲ ਦੇਖ ਕੇ ਬੋਲੀ, "ਮੈਂ ਕਦੇ ਤੁਹਾਡਾ ਅਨਾਦਰ ਨਹੀਂ ਕੀਤਾ, ਫਿਰ ਕਿਉਂ? ਹਰ ਗੱਲ 'ਤੇ ਮੈਨੂੰ ਹੀ ਦੋਸ਼ੀ ਕਿਉਂ ਠਹਿਰਾਇਆ ਜਾਂਦਾ ਹੈ?" ਪਰ ਮਾਂ ਤੇ ਕ੍ਰਿਤਿਕਾ ਦੇ ਕੰਨਾਂ 'ਤੇ ਜੂੰ ਤੱਕ ਨਹੀਂ ਸਰਕੀ। ਕ੍ਰਿਤਿਕਾ ਅਕਸਰ ਆਪਣੀ ਭਾਬੀ ਤਾਨੀਆ ਨੂੰ ਬਦਨਾਮ ਕਰਨ ਲਈ ਨਵੇਂ-ਨਵੇਂ ਬਹਾਨੇ ਬਣਾਉਂਦੀ। ਘਰ ਵਿੱਚ ਝਗੜੇ ਹੀ ਵਧਦੇ ਜਾ ਰਹੇ ਸੀ। ਇੰਜ ਹੀ ਦਿਨਾਂ ਵਿੱਚ ਇੱਕ ਨਵੀਂ ਗੱਲ ਹੋਈ। ਮਾਂ ਨੇ ਸੋਚਿਆ ਕਿ ਜੇ ਕ੍ਰਿਤਿਕਾ ਦਾ ਵਿਆਹ ਤਾਨੀਆ ਦੇ ਘਰ ਵਿੱਚ ਹੋ ਜਾਵੇ ਤਾਂ ਉਸ 'ਤੇ ਹੋਰ ਵੀ ਪਕੜ ਮਜ਼ਬੂਤ ਰਹੇਗੀ। ਤਦ ਰਿਸ਼ਤਾ ਤੈਅ ਹੋਇਆ। ਕ੍ਰਿਤਿਕਾ ਦਾ ਵਿਆਹ ਤਾਨੀਆ ਦੇ ਭਰਾ ਅਮਰ ਨਾਲ ਕਰ ਦਿੱਤਾ ਗਿਆ। ਸ਼ੁਰੂਆਤ ਵਿੱਚ ਸਾਰਿਆਂ ਨੂੰ ਲੱਗਾ ਕਿ ਹੁਣ ਰਿਸ਼ਤਿਆਂ ਵਿੱਚ ਨੇੜਤਾ ਵਧੇਗੀ, ਪਰ ਇਸ ਦਾ ਉਲਟਾ ਹੋਇਆ। ਕ੍ਰਿਤਿਕਾ ਹੁਣ ਦੋਵੇਂ ਘਰਾਂ ਵਿੱਚ ਤਾਨੀਆ ਦੇ ਖ਼ਿਲਾਫ਼ ਜ਼ਹਿਰ ਘੋਲਣ ਲੱਗੀ। ਸਹੁਰੇ ਵਿੱਚ ਵੀ ਤਾਨੀਆ ਦੀ ਬੁਰਾਈ ਕਰਦੀ ਅਤੇ ਮਾਇਕੇ ਵਿੱਚ ਵੀ। ਅਮਰ, ਜੋ ਆਪਣੀ ਭੈਣ ਤਾਨੀਆ 'ਤੇ ਜਾਨ ਛਿੜਕਦਾ ਸੀ, ਹੌਲੀ-ਹੌਲੀ ਕ੍ਰਿਤਿਕਾ ਦੀਆਂ ਗੱਲਾਂ ਨਾਲ ਉਲਝਣ ਲੱਗਿਆ। ਪਰ ਤਾਨੀਆ ਹਮੇਸ਼ਾ ਚੁੱਪ ਰਹਿੰਦੀ। ਇਸ ਤੋਂ ਬਾਅਦ ਤਾਂ ਜਿਵੇਂ ਇਹ ਸਿਲਸਿਲਾ ਰੋਜ਼ ਦਾ ਹੋ ਗਿਆ। ਕਦੇ ਕ੍ਰਿਤਿਕਾ ਅਲਮਾਰੀ ਵਿੱਚੋਂ ਪੈਸੇ ਕੱਢ ਲੈਂਦੀ ਤੇ ਸ਼ੋਰ ਮਚਾਉਂਦੀ, "ਮਾਂ, ਪੈਸੇ ਗਾਇਬ ਹਨ। ਘਰ ਵਿੱਚ ਨਵਾਂ ਕੌਣ ਹੈ? ਬੱਸ ਇਹ ਭਾਬੀ ਹੀ ਹੈ।" ਕਦੇ ਮਾਂ ਕਹਿ ਦਿੰਦੀ, "ਤੇਰੀ ਪਤਨੀ ਮੈਨੂੰ ਪਿੱਠ ਪਿੱਛੇ ਗਾਲ੍ਹਾਂ ਕੱਢਦੀ ਹੈ।" ਤਾਨੀਆ ਹਰ ਵਾਰ ਸਫ਼ਾਈ ਦਿੰਦੀ, "ਮੈਂ ਇੰਜ ਕਦੇ ਨਹੀਂ ਕੀਤਾ। ਤੁਸੀਂ ਲੋਕ ਮੇਰੇ 'ਤੇ ਇਲਜ਼ਾਮ ਕਿਉਂ ਲਗਾਉਂਦੇ ਹੋ?" ਪਰ ਮਾਂ ਤੇ ਭੈਣ ਦੀਆਂ ਸਾਜ਼ਿਸ਼ਾਂ ਇੰਨੀਆਂ ਚਲਾਕ ਸੀ ਕਿ ਹੌਲੀ-ਹੌਲੀ ਮੈਂ ਵੀ ਤਾਨੀਆ 'ਤੇ ਸ਼ੱਕ ਕਰਨ ਲੱਗ ਪਿਆ। ਇੱਕ ਰਾਤ ਮੈਂ ਗੁੱਸੇ ਵਿੱਚ ਉਸਨੂੰ ਬੋਲਿਆ, "ਮੈਨੂੰ ਸਮਝ ਨਹੀਂ ਆਉਂਦਾ ਤਾਨੀਆ, ਹਰ ਵਾਰ ਮਾਂ ਤੇ ਕ੍ਰਿਤਿਕਾ ਝੂਠ ਬੋਲ ਸਕਦੀਆਂ ਹਨ?
ਇਹ ਮੰਨ ਲਵਾਂ, ਪਰ ਹਰ ਵਾਰ ਇਲਜ਼ਾਮ ਤੇਰੇ 'ਤੇ ਹੀ ਕਿਉਂ ਲੱਗਦੇ ਹਨ? ਕੀ ਤੂੰ ਮੇਰੇ ਤੋਂ ਕੁਝ ਲੁਕਾ ਰਹੀ ਹੈਂ?" ਤਾਨੀਆ ਦੀਆਂ ਅੱਖਾਂ ਵਿੱਚ ਅੱਥਰੂ ਵਹਿਣ ਲੱਗ ਪਏ। ਉਹ ਰੋ ਪਈ ਤੇ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, "ਸਮੀਰ, ਮੈਂ ਸਹੁੰ ਖਾ ਕੇ ਕਹਿੰਦੀ ਹਾਂ, ਮੈਂ ਕੁਝ ਗਲਤ ਨਹੀਂ ਕੀਤਾ। ਤੁਹਾਨੂੰ ਮੇਰੇ 'ਤੇ ਭਰੋਸਾ ਕਰਨਾ ਚਾਹੀਦਾ ਹੈ।" ਪਰ ਉਸ ਵੇਲੇ ਮੇਰਾ ਦਿਮਾਗ ਸਵਾਲਾਂ ਨਾਲ ਭਰਿਆ ਹੋਇਆ ਸੀ। ਮੈਂ ਕਿਹਾ, "ਪਰ ਸਬੂਤ ਹਮੇਸ਼ਾ ਤੇਰੇ ਖ਼ਿਲਾਫ਼ ਕਿਉਂ ਹੁੰਦੇ ਹਨ?" ਤਾਨੀਆ ਚੁੱਪ ਹੋ ਗਈ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿੰਦੇ ਰਹੇ। ਉਸ ਪਲ ਮੈਨੂੰ ਲੱਗਿਆ ਜਿਵੇਂ ਮੈਂ ਉਸ ਦੀ ਆਤਮਾ ਨੂੰ ਤੋੜ ਰਿਹਾ ਹਾਂ। ਪਰ ਮੇਰਾ ਸ਼ੱਕ ਮੈਨੂੰ ਅੰਨ੍ਹਾ ਕਰ ਚੁੱਕਿਆ ਸੀ। ਕੁਝ ਦਿਨਾਂ ਬਾਅਦ ਮੈਂ ਆਪਣੇ ਪੁਰਾਣੇ ਦੋਸਤ ਸਮਰ ਨਾਲ ਮਿਲਿਆ। ਉਸ ਨੇ ਮੇਰੀ ਥੱਕੀ ਹੋਈ ਸ਼ਕਲ ਦੇਖ ਕੇ ਪੁੱਛਿਆ, "ਕੀ ਹੋਇਆ ਯਾਰ? ਤੂੰ ਇੰਨਾ ਪਰੇਸ਼ਾਨ ਕਿਉਂ ਲੱਗ ਰਿਹਾ ਹੈਂ?" ਮੈਂ ਸਭ ਕੁਝ ਦੱਸ ਦਿੱਤਾ: ਮਾਂ ਤੇ ਭੈਣ ਦੀਆਂ ਗੱਲਾਂ, ਤਾਨੀਆ 'ਤੇ ਇਲਜ਼ਾਮ ਅਤੇ ਮੇਰਾ ਸ਼ੱਕ। ਸਮਰ ਨੇ ਗੰਭੀਰ ਹੋ ਕੇ ਕਿਹਾ, "ਸਮੀਰ, ਤੂੰ ਬਹੁਤ ਵੱਡੀ ਗਲਤੀ ਕਰ ਰਿਹਾ ਹੈਂ। ਸਿਰਫ਼ ਦੂਜਿਆਂ ਦੀ ਗੱਲਾਂ 'ਤੇ ਭਰੋਸਾ ਕਰ ਰਿਹਾ ਹੈਂ ਤੇ ਤਾਨੀਆ ਨੂੰ ਸੁਣ ਵੀ ਨਹੀਂ ਰਿਹਾ। ਜੇ ਸੱਚ ਜਾਣਨਾ ਹੈ ਤਾਂ ਸਬੂਤ ਖ਼ੁਦ ਇਕੱਠੇ ਕਰ। ਘਰ ਵਿੱਚ ਕੈਮਰਾ ਲਗਾ, ਤਦ ਹੀ ਅਸਲੀਅਤ ਸਾਹਮਣੇ ਆਵੇਗੀ।" ਉਸ ਦੀ ਇਹ ਗੱਲ ਮੇਰੇ ਦਿਲ ਨੂੰ ਛੂਹ ਗਈ। ਉਸ ਰਾਤ ਮੈਂ ਘਰ ਵਿੱਚ ਜਗ੍ਹਾ-ਜਗ੍ਹਾ ਛੋਟੇ-ਛੋਟੇ ਕੈਮਰੇ ਲਗਾ ਦਿੱਤੇ। ਅਗਲੇ ਹੀ ਦਿਨ ਉਹੀ ਕਹਾਣੀ ਦੁਹਰਾਈ ਗਈ। ਕ੍ਰਿਤਿਕਾ ਅਲਮਾਰੀ ਵਿੱਚੋਂ ਪੈਸੇ ਕੱਢਦੀ ਅਤੇ ਚੀਖਦੀ ਹੋਈ ਬੋਲੀ, "ਮਾਂ, ਫਿਰ ਪੈਸੇ ਗਾਇਬ ਹੋ ਗਏ! ਇਹ ਭਾਬੀ ਤੋਂ ਇਲਾਵਾ ਕੌਣ ਕਰ ਸਕਦਾ ਹੈ? ਸ਼ੋਰ ਮਚਾਉਂਦੀ ਹੈ ਤੇ ਤਾਨੀਆ 'ਤੇ ਇਲਜ਼ਾਮ ਲਗਾਉਂਦੀ ਹੈ।" ਮੈਂ ਉਸ ਵੇਲੇ ਗੁੱਸੇ ਵਿੱਚ ਤਾਨੀਆ ਨੂੰ ਝਿੜਕ ਦਿੱਤਾ, "ਕਦੋਂ ਤੱਕ ਝੂਠ ਬੋਲਦੀ ਰਹੇਂਗੀ?" ਤਾਨੀਆ ਰੋਂਦੀ ਹੋਈ ਬੋਲੀ, "ਮੈਂ ਨਹੀਂ ਪੈਸੇ, ਸਮੀਰ, ਭਗਵਾਨ ਦੀ ਸਹੁੰ ਲੱਗੇ ਮੈਨੂੰ।" ਉਸ ਰਾਤ ਜਦੋਂ ਸਭ ਸੌਂ ਗਏ, ਮੈਂ ਕੈਮਰਿਆਂ ਦੀ ਰਿਕਾਰਡਿੰਗ ਦੇਖੀ। ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਵੀਡੀਓ ਵਿੱਚ ਸਾਫ਼ ਦਿਖ ਰਿਹਾ ਸੀ ਕਿ ਕ੍ਰਿਤਿਕਾ ਖ਼ੁਦ ਪੈਸੇ ਕੱਢ ਰਹੀ ਹੈ ਅਤੇ ਫਿਰ ਤਾਨੀਆ 'ਤੇ ਇਲਜ਼ਾਮ ਲਾਉਣ ਲਈ ਅਲਮਾਰੀ ਖੁੱਲ੍ਹੀ ਛੱਡ ਦਿੰਦੀ ਹੈ। ਉਸ ਪਲ ਮੇਰਾ ਸਾਰਾ ਸਰੀਰ ਕੰਬ ਗਿਆ। ਮੇਰੇ ਦਿਲ ਵਿੱਚੋਂ ਆਵਾਜ਼ ਨਿਕਲੀ, "ਹੇ ਭਗਵਾਨ, ਹੁਣ ਤੱਕ ਮਾਂ ਤੇ ਕ੍ਰਿਤਿਕਾ ਹੀ ਮੈਨੂੰ ਧੋਖਾ ਦੇ ਰਹੀਆਂ ਸੀ ਅਤੇ ਮੈਂ ਆਪਣੀ ਹੀ ਪਤਨੀ 'ਤੇ ਸ਼ੱਕ ਕਰਦਾ ਰਿਹਾ।" ਉਸ ਰਾਤ ਮੈਂ ਬਿਲਕੁਲ ਨਹੀਂ ਸੌਂ ਸਕਿਆ। ਉਸ ਰਾਤ ਕੈਮਰਿਆਂ ਦੀ ਰਿਕਾਰਡਿੰਗ ਦੇਖ ਕੇ ਮੈਂ ਸਮਝ ਗਿਆ ਸੀ ਕਿ ਹੁਣ ਤੱਕ ਮੈਂ ਕਿੰਨਾ ਵੱਡਾ ਧੋਖਾ ਖਾ ਰਿਹਾ ਸੀ। ਸਾਰੀ ਰਾਤ ਜਾਗਦੇ ਹੋਏ ਬੱਸ ਇਹੀ ਸੋਚਦਾ ਰਿਹਾ ਕਿ ਸਵੇਰੇ ਕੀ ਕਰਾਂਗਾ।
ਸਵੇਰ ਦਾ ਸਮਾਂ ਆਇਆ। ਘਰ ਵਿੱਚ ਸਭ ਨਾਸ਼ਤੇ ਦੀ ਤਿਆਰੀ ਕਰ ਰਹੇ ਸੀ। ਮੈਂ ਚੁੱਪਚਾਪ ਮੇਜ਼ 'ਤੇ ਬੈਠਾ ਸੀ। ਚਿਹਰਾ ਗੰਭੀਰ ਸੀ, ਅੱਖਾਂ ਵਿੱਚ ਨੀਂਦ ਦਾ ਨਾਮੋ-ਨਿਸ਼ਾਨ ਨਹੀਂ ਸੀ। ਕ੍ਰਿਤਿਕਾ ਹਮੇਸ਼ਾ ਦੀ ਤਰ੍ਹਾਂ ਬੋਲੀ, "ਭਾਜੀ, ਅੱਜ ਵੀ ਭਾਬੀ ਨੇ ਦੁੱਧ ਡੋਲ੍ਹ ਦਿੱਤਾ। ਇੰਨੀ ਲਾਪਰਵਾਹ ਔਰਤ ਕਦੇ ਦੇਖੀ ਹੈ ਤੁਸੀਂ?" ਤਾਨੀਆ ਚੁੱਪਚਾਪ ਸਿਰ ਝੁਕਾਏ ਖੜ੍ਹੀ ਸੀ। ਮੈਂ ਗੂੜ੍ਹਾ ਸਾਹ ਲਿਆ ਅਤੇ ਕਿਹਾ, "ਅੱਜ ਕੋਈ ਹੋਰ ਗੱਲ ਨਹੀਂ ਹੋਵੇਗੀ।" ਮਾਂ ਨੇ ਹੈਰਾਨ ਹੋ ਕੇ ਪੁੱਛਿਆ, "ਕੀ ਗੱਲ ਹੈ ਬੇਟਾ?" ਮੈਂ ਟੀਵੀ ਚਾਲੂ ਕੀਤਾ ਅਤੇ ਪੈਨਡਰਾਈਵ ਲਗਾ ਦਿੱਤੀ। ਸਕਰੀਨ 'ਤੇ ਵੀਡੀਓ ਚੱਲਣ ਲੱਗੀ। ਪਹਿਲੀ ਹੀ ਕਲਿੱਪ ਵਿੱਚ ਸਾਫ਼ ਦਿਖਾਈ ਦਿੱਤਾ, ਕ੍ਰਿਤਿਕਾ ਖ਼ੁਦ ਅਲਮਾਰੀ ਵਿੱਚੋਂ ਪੈਸੇ ਕੱਢ ਰਹੀ ਹੈ ਅਤੇ ਫਿਰ ਸ਼ੋਰ ਮਚਾ ਕੇ ਤਾਨੀਆ 'ਤੇ ਇਲਜ਼ਾਮ ਲਗਾ ਰਹੀ ਹੈ। ਕਮਰੇ ਵਿੱਚ ਸੰਨਾਟਾ ਛਾ ਗਿਆ। ਤਾਨੀਆ ਦੀਆਂ ਅੱਖਾਂ ਵਿੱਚ ਅੱਥਰੂ ਝਲਕ ਪਏ। ਉਸ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਦੇਖਿਆ ਸਮੀਰ, ਮੈਂ ਸੱਚ ਕਿਹਾ ਸੀ, ਮੈਂ ਬੇਗੁਨਾਹ ਸੀ।" ਮੇਰੀਆਂ ਨਜ਼ਰਾਂ ਸ਼ਰਮ ਨਾਲ ਝੁਕ ਗਈਆਂ। ਮੈਂ ਬੁੜਬੁੜਾਇਆ, "ਤਾਨੀਆ, ਮੈਂ ਤੇਰੇ 'ਤੇ ਭਰੋਸਾ ਨਹੀਂ ਕੀਤਾ। ਮੈਂ ਗੁਨਾਹਗਾਰ ਹਾਂ।" ਮਾਂ ਗੁੱਸੇ ਵਿੱਚ ਕ੍ਰਿਤਿਕਾ 'ਤੇ ਬਰਸ ਪਈ, "ਇਹ ਕੀ ਕੀਤਾ ਤੂੰ? ਆਪਣੀ ਹੀ ਭਾਬੀ ਨੂੰ ਬਦਨਾਮ ਕਰਦੀ ਰਹੀ, ਉਸ 'ਤੇ ਗ਼ਲਤ ਇਲਜ਼ਾਮ ਲਗਾਉਂਦੀ ਰਹੀ।" ਪਰ ਕ੍ਰਿਤਿਕਾ ਨੇ ਤੁਰੰਤ ਜਵਾਬ ਦਿੱਤਾ, "ਮਾਂ, ਇਹ ਸਭ ਮੈਂ ਇਕੱਲੇ ਨਹੀਂ ਕੀਤਾ। ਤੁਸੀਂ ਵੀ ਤਾਂ ਮੇਰਾ ਸਾਥ ਦਿੱਤਾ ਸੀ।" ਮੇਰਾ ਖ਼ੂਨ ਖੌਲ ਉੱਠਿਆ। ਮੈਂ ਦੋਹਾਂ ਵੱਲ ਦੇਖਿਆ ਅਤੇ ਗੁੱਸੇ ਵਿੱਚ ਕਿਹਾ, "ਬੱਸ, ਹੁਣ ਹੋਰ ਕੁਝ ਸੁਣਨ ਦੀ ਲੋੜ ਨਹੀਂ। ਤੁਸੀਂ ਦੋਵਾਂ ਨੇ ਮੈਨੂੰ ਮੇਰੀ ਪਤਨੀ ਤੋਂ ਦੂਰ ਕਰ ਦਿੱਤਾ, ਮੇਰੀਆਂ ਖੁਸ਼ੀਆਂ ਖੋਹ ਲਈਆਂ। ਹੁਣ ਤੋਂ ਸਾਡਾ ਰਿਸ਼ਤਾ ਇੱਥੇ ਹੀ ਖ਼ਤਮ।" ਤਾਨੀਆ ਇਹ ਸੁਣ ਕੇ ਹੈਰਾਨ ਰਹਿ ਗਈ। ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਮੈਂ ਆਪਣੀ ਮਾਂ ਅਤੇ ਭੈਣ ਦੇ ਖ਼ਿਲਾਫ਼ ਇੰਨੀ ਸਖ਼ਤ ਗੱਲ ਕਹਿ ਦਿਆਂਗਾ। ਪਰ ਸੱਚ ਇਹੀ ਸੀ ਕਿ ਹਾਲਾਤ ਉੱਥੋਂ ਤੱਕ ਪਹੁੰਚ ਗਏ ਸੀ ਕਿ ਸਭ ਕੁਝ ਸੰਭਾਲਣਾ ਆਸਾਨ ਨਹੀਂ ਸੀ। ਤਾਨੀਆ ਟੁੱਟ ਚੁੱਕੀ ਸੀ। ਬਾਰ-ਬਾਰ ਦੇ ਇਲਜ਼ਾਮ, ਮੇਰਾ ਸ਼ੱਕ ਅਤੇ ਉਸ ਦੇ ਸਵੈਮਾਨ 'ਤੇ ਲੱਗੇ ਜ਼ਖ਼ਮ ਇੰਨੇ ਗਹਿਰੇ ਸੀ ਕਿ ਉਸ ਨੇ ਤਲਾਕ ਦਾ ਫ਼ੈਸਲਾ ਕਰ ਲਿਆ। ਕੋਰਟ ਦੇ ਬਾਹਰ ਖੜ੍ਹੇ ਹੋ ਕੇ ਉਸ ਨੇ ਮੇਰੇ ਨਾਲ ਕਿਹਾ, "ਸਮੀਰ, ਮੈਂ ਜਾਣਦੀ ਹਾਂ ਕਿ ਹੁਣ ਤੁਹਾਨੂੰ ਸੱਚਾਈ ਪਤਾ ਲੱਗ ਗਈ ਹੈ। ਪਰ ਜੋ ਜ਼ਖ਼ਮ ਮੈਨੂੰ ਮਿਲੇ ਹਨ, ਉਹ ਕਦੇ ਨਹੀਂ ਭਰ ਸਕਣਗੇ। ਮੈਂ ਹਮੇਸ਼ਾ ਤੁਹਾਡੇ ਤੋਂ ਸਿਰਫ਼ ਭਰੋਸਾ ਮੰਗਿਆ ਸੀ, ਜੋ ਤੁਸੀਂ ਮੈਨੂੰ ਨਹੀਂ ਦਿੱਤਾ।" ਮੇਰੀਆਂ ਅੱਖਾਂ ਵਿੱਚ ਅੱਥਰੂ ਵਹਿ ਪਏ। ਮੈਂ ਕਿਹਾ, "ਤਾਨੀਆ, ਇੱਕ ਵਾਰ ਮੈਨੂੰ ਮਾਫ਼ ਕਰ ਦੇ।" ਉਸ ਨੇ ਸਿਰ ਹਿਲਾਇਆ ਅਤੇ ਬੋਲੀ, "ਮਾਫ਼ ਤਾਂ ਕਰ ਦਿਆਂਗੀ, ਪਰ ਵਾਪਸ ਨਹੀਂ ਆ ਸਕਾਂਗੀ।" ਇਹ ਕਹਿ ਕੇ ਉਹ ਚਲੀ ਗਈ ਅਤੇ ਮੈਂ ਉੱਥੇ ਹੀ ਖੜ੍ਹਾ ਰਹਿ ਗਿਆ, ਖਾਲੀ ਹੱਥ।
ਦਿਨ ਬੀਤਦੇ ਗਏ। ਤਾਨੀਆ ਦੀ ਵਿਦਾਈ ਤੋਂ ਬਾਅਦ ਕ੍ਰਿਤਿਕਾ ਦਾ ਵੀ ਵਿਆਹ ਟਿਕ ਨਹੀਂ ਸਕਿਆ। ਇਹੀ ਵਜ੍ਹਾ ਬਣੀ ਕਿ ਜਦੋਂ ਸੱਚ ਸਾਹਮਣੇ ਆਇਆ ਤਾਂ ਸਮਰ ਨੂੰ ਸਭ ਤੋਂ ਵੱਡਾ ਝਟਕਾ ਲੱਗਾ। ਇੱਕ ਦਿਨ ਉਸ ਨੇ ਕ੍ਰਿਤਿਕਾ ਨੂੰ ਸਾਹਮਣੇ ਬਿਠਾ ਕੇ ਕਿਹਾ, "ਤੂੰ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ ਤੇਰੇ ਨਾਲ ਹੁਣ ਇੱਕ ਦਿਨ ਵੀ ਹੋਰ ਨਹੀਂ ਰਹਿ ਸਕਦਾ।" ਕ੍ਰਿਤਿਕਾ ਗੋਡਿਆਂ ਦੇ ਬਲ ਡਿੱਗ ਪਈ, "ਨਹੀਂ ਸਮਰ, ਮੈਨੂੰ ਨਾ ਛੱਡੋ।" ਪਰ ਸਮਰ ਨੇ ਤਲਾਕ ਦੇ ਕਾਗਜ਼ ਉਸਦੇ ਹੱਥ ਵਿੱਚ ਥਮਾ ਦਿੱਤੇ। ਮਾਂ ਅਤੇ ਕ੍ਰਿਤਿਕਾ ਦੀਆਂ ਚਾਲਾਂ ਦਾ ਨਤੀਜਾ ਇਹ ਹੋਇਆ ਕਿ ਮੈਂ ਉਹਨਾਂ ਤੋਂ ਬਿਲਕੁਲ ਦੂਰ ਹੋ ਗਿਆ। ਮੈਂ ਘਰ ਛੱਡ ਦਿੱਤਾ। ਹੌਲੀ-ਹੌਲੀ ਮੁਹੱਲੇ ਦੇ ਲੋਕ ਵੀ ਉਹਨਾਂ ਤੋਂ ਕਿਨਾਰਾ ਕਰਨ ਲੱਗੇ। ਉਹਨਾਂ ਦੀ ਇੱਜ਼ਤ ਮਿੱਟੀ ਵਿੱਚ ਮਿਲ ਗਈ। ਮਾਂ ਤੇ ਭੈਣ ਦੋਵੇਂ ਇਕੱਲੀਆਂ ਪੈ ਗਈਆਂ। ਮੈਂ ਇੱਕ ਛੋਟੇ ਜਿਹੇ ਕਿਰਾਏ ਦੇ ਘਰ ਵਿੱਚ ਇਕੱਲਾ ਰਹਿਣ ਲੱਗ ਪਿਆ। ਦਿਨ-ਰਾਤ ਸਿਰਫ਼ ਇਹੀ ਸੋਚਦਾ ਰਹਿੰਦਾ, ਕਾਸ਼ ਮੈਂ ਸ਼ੁਰੂਆਤ ਵਿੱਚ ਹੀ ਤਾਨੀਆ 'ਤੇ ਭਰੋਸਾ ਕੀਤਾ ਹੁੰਦਾ। ਕਾਸ਼ ਮੈਂ ਮਾਂ ਤੇ ਕ੍ਰਿਤਿਕਾ ਦੀਆਂ ਗੱਲਾਂ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਹੀ ਕੀਤਾ ਹੁੰਦਾ, ਤਾਂ ਇਹ ਸਭ ਨਾ ਹੁੰਦਾ। ਰਾਤ ਨੂੰ ਉਸ ਦੀ ਤਸਵੀਰ ਦੇਖਦਾ ਤੇ ਅੱਥਰੂ ਵਹਿੰਦੇ ਰਹਿੰਦੇ। ਮੈਂ ਆਪਣੀ ਸਭ ਤੋਂ ਕੀਮਤੀ ਚੀਜ਼ ਗੁਆ ਦਿੱਤੀ ਸੀ, ਆਪਣੀ ਪਤਨੀ ਦਾ ਵਿਸ਼ਵਾਸ। ਉੱਧਰ ਤਾਨੀਆ ਨੇ ਆਪਣੇ ਆਪ ਨੂੰ ਸੰਭਾਲ ਲਿਆ। ਉਸ ਨੇ ਪੜ੍ਹਾਈ ਪੂਰੀ ਕੀਤੀ, ਨੌਕਰੀ ਸ਼ੁਰੂ ਕੀਤੀ ਅਤੇ ਹੌਲੀ-ਹੌਲੀ ਇੱਕ ਸਵੈ-ਨਿਰਭਰ ਅਤੇ ਮਜ਼ਬੂਤ ਔਰਤ ਬਣ ਗਈ। ਉਹ ਹੁਣ ਬੱਚਿਆਂ ਨੂੰ ਪੜ੍ਹਾਉਂਦੀ ਸੀ। ਉਸ ਦੇ ਚਿਹਰੇ 'ਤੇ ਆਤਮ-ਵਿਸ਼ਵਾਸ ਤੇ ਸਕੂਨ ਸੀ। ਇੱਕ ਦਿਨ ਮੈਂ ਪਾਰਕ ਦੇ ਬੈਂਚ 'ਤੇ ਬੈਠਾ ਸੀ। ਦੂਰ ਤੋਂ ਦੇਖ ਰਿਹਾ ਸੀ, ਤਾਨੀਆ ਬੱਚਿਆਂ ਨੂੰ ਪੜ੍ਹਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਸੀ, ਉਸ ਦੇ ਚਿਹਰੇ 'ਤੇ ਸੰਤੋਸ਼ ਸੀ। ਮੈਂ ਬੱਸ ਉਸ ਨੂੰ ਦੇਖਦਾ ਰਹਿ ਗਿਆ। ਮਨ ਹੀ ਮਨ ਕਿਹਾ, ਤੈਨੂੰ ਗੁਆ ਕੇ ਮੈਂ ਸਭ ਕੁਝ ਗੁਆ ਦਿੱਤਾ, ਪਰ ਮੇਰੀ ਦੁਆ ਹੈ ਕਿ ਤੂੰ ਹਮੇਸ਼ਾ ਖੁਸ਼ ਰਵੇਂ। ਮੈਂ ਚੁੱਪਚਾਪ ਉੱਥੋਂ ਉੱਠ ਕੇ ਚੱਲ ਆਇਆ। ਅੱਜ ਜਦੋਂ ਮੈਂ ਆਪਣੀ ਕਹਾਣੀ ਸੁਣਾ ਰਿਹਾ ਹਾਂ, ਤਾਂ ਬਸ ਇੱਕ ਹੀ ਗੱਲ ਕਹਿਣਾ ਚਾਹੁੰਦਾ ਹਾਂ। ਰਿਸ਼ਤਿਆਂ ਵਿੱਚ ਸਭ ਤੋਂ ਵੱਡਾ ਆਧਾਰ ਭਰੋਸਾ ਹੈ। ਜੇ ਭਰੋਸਾ ਟੁੱਟ ਜਾਵੇ ਤਾਂ ਸਭ ਤੋਂ ਖੂਬਸੂਰਤ ਰਿਸ਼ਤਾ ਵੀ ਬਿਖਰ ਜਾਂਦਾ ਹੈ। ਅਤੇ ਕਿਸੇ ਵੀ ਇਲਜ਼ਾਮ 'ਤੇ ਯਕੀਨ ਕਰਨ ਤੋਂ ਪਹਿਲਾਂ ਸੱਚਾਈ ਜ਼ਰੂਰ ਜਾਣ ਲੈਣੀ ਚਾਹੀਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।